ਬਹੁਤ ਧੰਨਵਾਦ ਗੋਲਡੀ ਜੀ। ਜਿਹੜੀ ਕਿ ਤੁਸੀਂ ਧੰਨਵਾਦ ਦੀ ਗੱਲ ਕਹੀ ਹੈ, ਸਾਡੇ ਕੋਲੇ ਲਫ਼ਜ਼ ਹੀ ਨਹੀਂ ਕਿ ਉਹਨਾਂ ਲਫ਼ਜ਼ਾਂ ਦੇ ਨਾਲ ਅਸੀਂ ਅਮਨ ਜੀ ਦਾ ਧੰਨਵਾਦ ਕਰ ਸਕੀਏ। ਜਿਤਨੀਆਂ ਗੱਲਾਂ, ਜਿਤਨੀਆਂ ਮੰਗਾਂ ਇਹਨਾਂ ਨੇ ਊਧਮ ਸਿੰਘ ਹੋਰਾਂ ਵਾਸਤੇ ਮੰਗੀਆਂ ਨੇ ਜਾਂ ਸੁਨਾਮ ਸ਼ਹਿਰ ਦੇ ਵਿਕਾਸ ਵਾਸਤੇ ਜਿਹੜੇ ਉਪਰਾਲੇ ਕਰ ਰਹੇ ਨੇ, ਉਹਨਾਂ ਦੇ ਧੰਨਵਾਦ ਤੇ ਸਾਡੇ ਕੋਲ ਕੋਈ ਸ਼ਬਦ ਨਹੀਂ ਤੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰ ਰਹੇ ਹਾਂ। ਤੇ ਹੁਣ ਗੁਜ਼ਾਰਿਸ਼ ਹੈ ਸ਼੍ਰੀ ਅਮਨ ਅਰੋੜਾ ਜੀ ਨੂੰ, ਕੈਬਨਿਟ ਮੰਤਰੀ ਪੰਜਾਬ, ਉਹ ਵੀ ਆਪਣੀ ਹਾਜ਼ਰੀ ਆਪਣੇ ਸ਼ਬਦਾਂ ਦੇ ਨਾਲ ਸਾਂਝੀ ਕਰਨ।
ਬਹੁਤ ਹੀ ਪਾਵਨ ਔਰ ਪਵਿੱਤਰ ਦਿਹਾੜੇ ਦੇ ਉੱਪਰ ਔਰ ਬਹੁਤ ਹੀ ਮੁਕੱਦਸ ਸਥਾਨ ਸ਼ਹੀਦ ਊਧਮ ਸਿੰਘ ਜੀਆਂ ਦੇ ਜੱਦੀ ਘਰ ਵਿਖੇ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਸਾਰੇ ਨੌਜਵਾਨ ਸਾਥੀ ਵੀਰ, ਕੰਬੋਜ ਭਾਈਚਾਰੇ ਦੇ ਮੇਰੇ ਸਾਰੇ ਸਤਿਕਾਰਯੋਗ ਸਾਥੀ, ਜਥੇਬੰਦੀਆਂ, ਮੇਰੇ ਵੀਰ ਗੋਲਡੀ ਕੰਬੋਜ ਜੀ, ਡਾਕਟਰ ਮਲਕੀਤ ਥਿੰਦ ਜੀ, ਟੋਨੀ ਜੀ, ਮੁਕੇਸ਼ ਜੀ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਕਿ ਸਾਰੇ ਸਾਥੀਆਂ ਨੇ ਮੇਰਾ ਧੰਨਵਾਦ ਕੀਤਾ। ਮੈਂ ਸਮਝਦਾ ਕਿ ਧੰਨਵਾਦ ਕਰਨਾ ਬਣਦਾ ਹੈ ਮਹਾਨ ਯੋਧੇ, ਮਹਾਨ ਸ਼ਹੀਦ, ਸ਼ਹੀਦ ਊਧਮ ਸਿੰਘ ਜੀ ਹੋਣਾਂ ਦਾ, ਉਹਨਾਂ ਦੇ ਨਾਲ ਦੇ ਹੋਰ ਇਨਕਲਾਬੀ ਸਾਥੀਆਂ ਦਾ, ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਆਪਾਂ ਖੁੱਲ੍ਹੇ ਆਜ਼ਾਦ ਅਸਮਾਨ ਹੇਠ ਸਾਹ ਲੈ ਰਹੇ ਹਾਂ ਤੇ ਉਹਨਾਂ ਦੀਆਂ ਕੁਰਬਾਨੀਆਂ ਦੀ ਵਜ੍ਹਾ ਕਰਕੇ ਹੀ ਅੱਜ ਅਸੀਂ ਲੋਕ ਇੱਥੇ ਪਹੁੰਚੇ ਹਾਂ ਕਿ ਸਮਾਜ ਲਈ ਕੁਝ ਕਰ ਸਕੀਏ। ਸੋ ਮੈਂ ਸਮਝਦਾ ਕਿ ਧੰਨਵਾਦ ਤਾਂ ਉਹਨਾਂ ਦਾ ਹੈ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਨਿੱਜ ਦੇ, ਬਿਨਾਂ ਕਿਸੇ ਨਿੱਜੀ ਹਿੱਤ ਦੇ ਆਪਦੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ। 21-21 ਸਾਲ, ਅੱਜ ਦੀ ਘੜੀ ਅਣਖ 21 ਮਿੰਟ ਜਿਉਂਦੀ ਰੱਖਣੀ ਔਖੀ ਹੋ ਜਾਂਦੀ ਹੈ ਕਈ ਲੋਕਾਂ ਵੱਲੋਂ, ਤੇ 21 ਸਾਲ ਚਿਣਗ ਜਲਦੀ ਰੱਖਣੀ, ਅਣਖ ਜਗਦੀ ਰੱਖਣੀ ਤੇ ਸੱਤ ਸਮੁੰਦਰ ਪਾਰ ਜਾ ਕੇ ਬਦਲਾ ਲੈਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀਗਾ ਜੀ, ਖਾਲਾ ਜੀ ਦਾ ਖੇਲ ਨਹੀਂ ਸੀਗਾ। ਇਹ ਜਿਸ ਵਿਅਕਤੀ ਦੇ ਉੱਪਰ ਪਰਮਪਿਤਾ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦੀ ਸਿੱਧੀ ਨਿਗਾਹ ਹੋਵੇ, ਮਿਹਰ ਹੋਵੇ ਤੇ ਇਹ ਵਰਦਾਨ ਹੋਵੇ ਕਿ ਰਹਿੰਦੀ ਜ਼ਿੰਦਗੀ ਤੱਕ ਤੁਹਾਡਾ ਨਾਮ ਤੇ ਤੁਹਾਡੀ ਸ਼ਹਾਦਤ ਦੀਆਂ ਵਾਰਾਂ ਗਾਈਆਂ ਜਾਣਗੀਆਂ, ਇਹ ਉਹੀ ਬੰਦਾ ਕਰ ਸਕਦਾ ਸੀਗਾ। ਤੇ ਆਪਣੇ ਸਾਰਿਆਂ ਦੀ ਖੁਸ਼ਕਿਸਮਤੀ ਤਾਂ ਇਸੇ ਗੱਲ ਦੀ ਹੈ ਕਿ ਆਪਾਂ ਉਸ ਮਹਾਨ ਸ਼ਹੀਦ ਦੇ ਵਾਰਸ ਹਾਂ, ਉਹਨਾਂ ਦੀ ਇਸ ਮਿੱਟੀ ਦੇ ਵਾਰਸ ਹਾਂ। ਸੋ ਮੈਂ ਸਮਝਦਾ ਕਿ ਜਿੰਨਾ ਨਮਨ ਕਰ ਲਿਆ ਜਾਵੇ, ਜਿੰਨਾ ਕੰਮ ਕਰ ਲਿਆ ਜਾਵੇ, ਜਿੰਨਾ ਸਜਦਾ ਕਰ ਲਿਆ ਜਾਵੇ ਉਸ ਮਹਾਨ ਸ਼ਹੀਦ ਨੂੰ ਤੇ ਉਹਨਾਂ ਦੀ ਕੁਰਬਾਨੀ ਨੂੰ, ਓਨਾ ਹੀ ਥੋੜ੍ਹਾ।
ਮੇਰੀ ਖੁਸ਼ਕਿਸਮਤੀ, ਮੇਰੇ ਵੀਰ ਗੋਲਡੀ ਜੀ ਦੱਸ ਕੇ ਗਏ, ਮੇਰੀ ਖੁਸ਼ਕਿਸਮਤੀ ਕਿ ਜਦੋਂ ਪਹਿਲਾਂ ਮੇਰੇ ਪਿਤਾ ਸਵਰਗੀ ਬਾਪੂ ਭਗਵਾਨ ਦਾਸ ਜੀ ਅਰੋੜਾ ਸੀਗੇ, ਉਦੋਂ ਉਹਨਾਂ ਵੇਲੇ ਸਟੇਟ ਲੈਵਲ ਦਾ ਨਹੀਂ, ਉਦੋਂ ਵੀ ਆਜ਼ਾਦੀ ਨੂੰ ਤਕਰੀਬਨ ਤਕਰੀਬਨ 50-60 ਸਾਲ ਹੋ ਗਏ ਸੀਗੇ, 50-55 ਸਾਲ। ਉਹ ਤੋਂ ਪਹਿਲਾਂ ਕਦੇ ਸਟੇਟ ਲੈਵਲ ਦਾ ਫੰਕਸ਼ਨ ਕਿਸੇ ਨੇ ਸੋਚਿਆ ਨਹੀਂ ਸੀਗਾ। ਸਰਕਾਰਾਂ ਬੜੀਆਂ ਆਈਆਂ, ਬੜੀਆਂ ਗਈਆਂ, ਤੇ ਉਹਨਾਂ ਦੇ ਵੇਲੇ ਸ਼ੁਰੂਆਤ ਹੋਈ ਸਟੇਟ ਲੈਵਲ ਫੰਕਸ਼ਨ ਦੀ, ਚੱਲਦਾ ਰਿਹਾ ਸਮਾਂ। ਤੇ ਅੱਜ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਉਸੇ ਧਰਤੀ ਦੀ, ਉਸੇ ਧਰਤੀ ਦੇ ਵਸਿੰਦਿਆਂ ਦੀ, ਸ਼ਹੀਦ ਊਧਮ ਸਿੰਘ ਦੇ ਵਾਰਸਾਂ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਪਰਮਪਿਤਾ ਪਰਮਾਤਮਾ ਤੇ ਆਹ ਸਾਰੀ ਸੰਗਤ ਨੇ ਦਿੱਤਾ ਹੈ। ਸੋ ਮੈਂ ਸਮਝਦਾ ਕਿ ਜਿਹੜਾ ਮੇਰਾ ਧੰਨਵਾਦ ਕੀਤਾ ਗਿਆ ਤਾਂ ਮੇਰਾ ਫਰਜ਼ ਸੀ, ਮੇਰੀ ਡਿਊਟੀ ਸੀ। ਹਾਂ, ਇਹ ਠੀਕ ਹੈ ਕਿ ਪਿਛਲੇ ਸਮੇਂ ਦੇ ਵਿੱਚ ਜੋ ਵੀ ਭਾਈਚਾਰੇ ਵੱਲੋਂ ਮੈਨੂੰ ਜੋ ਹੁਕਮ ਹੈ, ਮੈਂ ਆਪਦਾ ਫਰਜ਼, ਆਪਦੀ ਡਿਊਟੀ ਸਮਝ ਕੇ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਪਿਛਲੇ ਸਾਲ ਇੱਕ ਗੱਲ ਆਈ ਕਿ ਸਰਕਾਰ ਵੱਲੋਂ ਐਡਵਰਟਾਈਜ਼ਮੈਂਟ ਹੈ ਜਿਹੜੀ ਉਹ ਦਿੱਤੀ ਗਈ ਜਾਂ ਨਹੀਂ ਦਿੱਤੀ ਗਈ, ਛੋਟੀ ਦਿੱਤੀ ਗਈ। ਇਹ ਤੁਸੀਂ ਬਾਪੂ ਜੀ ਅੱਜ ਪੂਰੇ ਮੁਲਕ ਦੇ ਵਿੱਚ ਫਰੰਟ ਪੇਜ ਦੇ ਉੱਪਰ ਨੈਸ਼ਨਲ ਲੈਵਲ ਤੇ ਐਡ ਹੈ ਜਿਹੜੀ ਉਹ ਸ਼ਹੀਦ ਊਧਮ ਸਿੰਘ ਦੀ ਫੋਟੋ ਵਾਲੀ ਪੂਰੇ ਮੁਲਕ ਦੇ ਵਿੱਚ, ਇਕੱਲੇ ਨਹੀਂ ਪੰਜਾਬ ਦੇ ਵਿੱਚ, ਪੂਰੇ ਮੁਲਕ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲੱਗੀ ਹੈ ਤਾਂ ਕਿ ਪਤਾ ਲੱਗੇ ਕਿ ਉਹ ਮਹਾਨ ਜਰਨੈਲ, ਮਹਾਨ ਸਪੂਤ ਕਿਹੜੀ ਧਰਤੀ ਦਾ ਸੀਗਾ, ਕਿਹੜੀ ਮਿੱਟੀ ਦਾ ਸੀਗਾ।
ਲੱਗੀ ਹੋਈ ਹੈ ਜੀ।
ਸੁਨਾਮ ਦਾ ਨਾਮ ਅੱਜ ਸਾਰੇ ਮੁਲਕ ਦੇ ਵਿੱਚ ਗਿਆ। ਇਸੇ ਤਰੀਕੇ ਨਾਲ ਰਾਜਨੀਤੀਆਂ ਬਹੁਤ ਹੋਈਆਂ, ਬਹੁਤ ਮੰਗਾਂ ਹੋਈਆਂ। ਤੁਹਾਡਾ ਹੁਕਮ ਸੀਗਾ ਨੈਸ਼ਨਲ ਹਾਈਵੇ ਜਿਹੜੀ ਇਸ ਰੋਡ ਦਾ ਨਾਮ ਪਟਿਆਲਾ ਤੋਂ ਸੁਨਾਮ ਤੱਕ ਦਾ ਨਾਮ ਹੈ ਜਿਹੜਾ ਉਹ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਰੱਖਿਆ ਜਾਵੇ। ਜਿਹੜਾ ਪਟਿਆਲਾ ਤੋਂ ਭਵਾਨੀਗੜ੍ਹ, ਕਿਉਂਕਿ ਨੈਸ਼ਨਲ ਹਾਈਵੇ ਹੈ, ਉਹ ਕੇਂਦਰ ਸਰਕਾਰ ਦਾ ਕੰਮ ਹੈ। ਕੇਂਦਰ ਸਰਕਾਰ ਨੂੰ ਅਸੀਂ ਕੇਸ ਬਣਾ ਕੇ ਭੇਜਤਾ, ਚਿੱਠੀ ਸੀਐਮ ਸਾਹਿਬ ਤੋਂ ਲਿਖਾਤੀ। ਭਵਾਨੀਗੜ੍ਹ ਤੋਂ ਲੈ ਕੇ ਭਵਾਨੀਗੜ੍ਹ, ਸੁਨਾਮ, ਭੀਖੀ, ਕੋਟ ਸ਼ਮੀਰ, 65 ਕਿਲੋਮੀਟਰ ਦਾ ਟੋਟਾ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਅੱਜ ਨਾਮਕਰਨ ਜਿਹੜਾ ਉਹ ਹੋ ਜਾਊਗਾ, ਆਰਡਰ ਸਰਕਾਰ ਵੱਲੋਂ ਹੋ ਚੁੱਕੇ।
ਵਾਹ ਜੀ ਵਾਹ।
ਜੋ ਤੁਹਾਡਾ ਹੁਕਮ ਛੁੱਟੀ ਦਾ ਸੀ, ਮੈਂ ਸਮਝਦਾ, ਮੈਂ ਇਹੀ ਕਿਹਾ, ਮੈਂ ਕਿਹਾ ਜੀ ਤੁਹਾਨੂੰ ਸ਼ਾਇਦ ਕਿਸੇ ਨੂੰ ਅੰਦਾਜ਼ਾ ਨਾ ਹੋਵੇ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਉਸ ਦਿਨ ਕੋਈ ਖੂਨਦਾਨ ਕੈਂਪ ਕਰ ਰਿਹਾ ਹੈ, ਕੋਈ ਅੱਖਾਂ ਦਾ ਦਾਨ ਕਰ ਰਿਹਾ ਹੈ, ਕੋਈ ਗੁਰਦੁਆਰਾ ਸਾਹਿਬ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰ ਰਿਹਾ ਹੈ। ਤੇ ਉਸ ਦਿਨ ਵੀ ਜੇ ਡਿਊਟੀ ਦਾ ਪ੍ਰੈਸ਼ਰ ਹੋਊਗਾ ਨਾ ਤੇ ਕੰਮ ਨਹੀਂ ਚੱਲਣਾ ਹੈਗਾ। ਛੁੱਟੀ ਹੈ ਜਿਹੜੀ ਉਹ ਵੀ ਹੋਈ। ਔਰ ਅੱਜ ਉਸ ਤੋਂ ਬਾਅਦ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਅੱਜ ਦੇ ਆਪਣੇ ਸਾਰੇ ਸਮਾਗਮ ਤੋਂ ਮਗਰੋਂ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਫੰਕਸ਼ਨ ਹੈ, ਤੁਹਾਡੇ ਆਸ਼ੀਰਵਾਦ ਸਦਕਾ, ਸਾਰਿਆਂ ਦੇ ਸਹਿਯੋਗ ਸਦਕਾ ਰੱਖਿਆ ਗਿਆ, ਜਿੱਥੇ ਉਚੇਚੇ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਆ ਰਹੇ ਨੇ। ਔਰ ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੰਦਾ ਕਿ ਅੱਜ ਮੰਡੀ ਦੇ ਵਿੱਚ ਜਦੋਂ ਆਓਗੇ ਤੁਸੀਂ, ਤੁਹਾਨੂੰ ਇਹ ਪਤਾ ਲੱਗ ਜਾਊਗਾ ਵੀ ਸੁਨਾਮ ਦੇ ਜਿਸ ਜਿਸ ਜਗ੍ਹਾ ਦੇ ਨਾਲ, ਜਿਸ ਜਿਸ ਸਥਾਨ ਦੇ ਨਾਲ, ਜਿਸ ਜਿਸ ਸੰਸਥਾ ਦੇ ਨਾਲ ਸ਼ਹੀਦ ਊਧਮ ਸਿੰਘ ਦਾ ਨਾਮ ਜੁੜਿਆ ਹੋਇਆ ਹੈ, ਉਹਦੀ ਨੁਹਾਰ ਹੈ ਜਿਹੜੀ, ਉਹਦਾ ਬਦਲਣ ਦਾ ਕੰਮ ਜਿਹੜਾ ਅੱਜ ਤੋਂ ਸ਼ੁਰੂ ਹੋ ਜਾਊਗਾ। ਮੈਂ ਤੁਹਾਨੂੰ ਵਾਅਦਾ ਕਰਦਾ ਹਾਂ, ਤੁਸੀਂ ਮੰਡੀ ਦੇ ਵਿੱਚ ਜ਼ਰੂਰ ਪਹੁੰਚੋ।
ਜਿੰਦਾਬਾਦ।
ਸੋ ਮੰਡੀ ਦੇ ਵਿੱਚ ਤੁਸੀਂ ਮੰਡੀ ਦੇ ਵਿੱਚ ਜ਼ਰੂਰ ਪਹੁੰਚੋ। ਅੱਜ ਜਿਹੜੇ ਤਕਰੀਬਨ ਕਾਫੀ ਦਿਨਾਂ ਤੋਂ ਉਹ ਸਾਰਾ ਕੁਝ ਮਨਜ਼ੂਰ ਕਰਾਇਆ ਪਿਆ ਸੀਗਾ। ਮੈਂ ਚਾਹੁੰਦਾ ਸੀਗਾ ਕਿ ਅੱਜ ਦੇ ਪਵਿੱਤਰ ਦਿਹਾੜੇ ਦੀ ਉਹਦਾ ਜਿਹੜਾ ਅਫੀਸ਼ੀਅਲ ਜਿਹੜਾ ਉਹਨੂੰ ਅਨਾਉਂਸਮੈਂਟ ਔਰ ਉਹਦਾ ਜਿਹੜਾ ਕੰਮ ਹੈ, ਕੰਮ ਤੋਰਿਆ ਜਾਵੇ। ਸੋ ਅੱਜ ਤੁਸੀਂ ਸਾਰੇ ਆਪਣੇ ਇਸ ਪ੍ਰੋਗਰਾਮ ਤੋਂ ਦੀ ਸਮਾਪਤੀ ਤੋਂ ਮਗਰੋਂ 12, 12:30 ਵਜੇ ਤੱਕ, 12 ਵਜੇ ਤੱਕ ਮੰਡੀ ਜ਼ਰੂਰ ਪਹੁੰਚੋ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਕਣ ਕਣ, ਰੋਮ ਰੋਮ ਹੈ ਜਿਹੜਾ, ਉਹ ਇਸ ਮਹਾਨ ਦੇਸ਼ ਦੇ ਸਪੂਤ ਯੋਧੇ ਦਾ ਰਿਣੀ ਹੈ, ਜਿਹਦੀ ਵਜ੍ਹਾ ਕਰਕੇ ਅਸੀਂ ਲੋਕ ਇੱਥੇ ਤੱਕ ਪਹੁੰਚੇ ਹਾਂ। ਨਹੀਂ ਹੁਣ ਤੱਕ ਤਾਂ ਜੇ ਨਾ ਇਹਨਾਂ ਲੋਕਾਂ ਨੇ ਆਪਦੀਆਂ ਜਾਨਾਂ ਵਾਰੀਆਂ ਹੁੰਦੀਆਂ, ਹੁਣ ਤੱਕ ਸਾਰੇ ਅੰਗਰੇਜ਼ਾਂ ਦੀ ਗੁਲਾਮੀ ਓ ਝੱਲ ਰਹੇ ਹੁੰਦੇ। ਪਤਾ ਨਹੀਂ ਉਹਨਾਂ ਨੇ ਗਲਾਂ 'ਚ ਕਿ ਪੈਰਾਂ 'ਚ ਬੇੜੀਆਂ ਪਾਈਆਂ ਹੁੰਦੀਆਂ। ਜੇ ਅੱਜ ਆਪਾਂ ਆਪਦੇ ਰਾਜੇ ਹਾਂ ਤੇ ਇਹਨਾਂ ਯੋਧਿਆਂ ਕਰਕੇ ਹੀ ਆ, ਹੋਰ ਆਪਣੀ ਕੀ ਕੀ ਵਜੂਦ ਸੀ, ਕੀ ਔਕਾਤ ਸੀ ਆਪਣੇ ਲੋਕਾਂ ਦੀ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੇ ਵਿਸ਼ਵਾਸ ਦਿਵਾਉਣਾ ਦੁਬਾਰਾ ਕਿ ਜੋ ਹੁਕਮ, ਜਿਹੋ ਜਿਹਾ ਹੁਕਮ ਜਦੋਂ ਹੋਊਗਾ, ਉਹ ਸਿਰ ਮੱਥੇ ਪ੍ਰਵਾਨ ਹੋਊਗਾ ਆਖਰੀ ਸਾਹ ਤੱਕ। ਸੋ ਇਹਨਾਂ ਸ਼ਬਦਾਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਊਧਮ ਸਿੰਘ ਇਨਕਲਾਬ। ਬਹੁਤ ਬਹੁਤ ਧੰਨਵਾਦ ਜੀ।